ਬਾਬਾ ਨੰਦ ਸਿੰਘ ਜੀ ਦਾ ਤਿੰਨ ਸੌ ਚੌਵੀਵਾਂ ਬਚਨ, ਆਪਣੇ ਗੁਰੂ ਨੂੰ ਰੱਬ ਵਾਂਗ ਮੰਨੋ, ਪਰ ਫਿਰ ਕਿਸੇ ਹੋਰ ਅੱਗੇ ਸਿਰ ਨਾ ਝੁਕੇ। ਬਾਬਾ ਨੰਦ ਸਿੰਘ ਜੀ ਦਾ ਤਿੰਨ ਸੌ ਪੱਚੀਵਾਂ ਬਚਨ, ਇਕੱਲੀ ਕਿਸਮਤ ਹੀ ਸਭ ਕੁਝ ਨਹੀਂ, ਉੱਦਮ ਵੀ ਜ਼ਰੂਰੀ ਹੈ। ਬਾਬਾ ਨੰਦ ਸਿੰਘ ਜੀ ਦਾ ਤਿੰਨ ਸੌ ਛੱਬੀਵਾਂ ਬਚਨ, ਜਿਸ ਘਰ ਵਿੱਚ ਅੰਮ੍ਰਿਤ ਵੇਲਾ ਹੋਏਗਾ, ਉਸ ਘਰ ਵਿੱਚ ਕਦੇ ਵੀ ਕੋਈ ਬਿਮਾਰੀ ਨਹੀਂ ਆ ਸਕਦੀ। ਬਾਬਾ ਨੰਦ ਸਿੰਘ ਜੀ ਦਾ ਤਿੰਨ ਸੌ ਸਤਾਈਵਾਂ ਬਚਨ, ਗੁਰੂ ਤਾਂ ਦਾਤਾਂ ਦੇਣ ਨੂੰ ਤਿਆਰ ਖੜ੍ਹੇ, ਪਰ ਸਾਡੇ ਮੰਗਣ ਵਿੱਚ ਦੇਰੀ ਕਿਉਂ? ਬਾਬਾ ਨੰਦ ਸਿੰਘ ਜੀ ਦਾ ਤਿੰਨ ਸੌ ਅਠਾਈਵਾਂ ਬਚਨ, ਇਹ ਜੋ ਗੁਰਬਾਣੀ ਹੈ, ਇਹ ਉਹ ਪੌੜੀਆਂ ਹਨ ਜੋ ਦਰਗਾਹ ਨੂੰ ਲੈ ਜਾਣਗੀਆਂ। ਬਾਬਾ ਨੰਦ ਸਿੰਘ ਜੀ ਦਾ ਤਿੰਨ ਸੌ ਉਨੱਤੀਵਾਂ ਬਚਨ, ਭਗਤੀ ਮਾਰਗ ਵਿੱਚ ਦਾਖਲਾ ਤਾਂ ਹੀ ਹੁੰਦਾ ਹੈ ਜੇ ਮਨੁੱਖ ਮਨ ਵਿੱਚ ਮੰਨ ਲਵੇ ਕਿ ਮੈਂ ਕਸੂਰਵਾਰ ਹਾਂ, ਮੈਂ ਦੇਣਦਾਰ ਹਾਂ। ਜੇ ਮਨੁੱਖ ਆਪਣੇ ਆਪ ਨੂੰ ਕਰਜ਼ਾਈ ਹੀ ਨਾ ਮੰਨੇ ਤਾਂ ਉਸ ਦਾ ਕਰਜ਼ਾ ਉਤਰੇਗਾ ਕਿਵੇਂ?